ਲਗਾਤਾਰ ਦੋ ਦਿਨ ਤੋਂ ਸੂਬੇ ਭਰ ਦੇ ਵਿੱਚ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਦੇ ਨਾਲ ਹੁਣ ਉਹਦਾ ਅਸਰ ਧਰਾਤਲ ਉੱਤੇ ਵੀ ਦਿਖਣਾ ਸ਼ੁਰੂ ਹੋ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਕਿਸਾਨੀ ਦੀ ਤਾਂ ਕਿਸਾਨੀ ਦੇ ਉੱਤੇ ਅ, ਇਸ ਦੀ ਦੋਹਰੀ ਮਾਰ ਦਿਖਾਈ ਦੇ ਰਹੀ ਆ। ਇਸ ਵਕਤ ਅ, ਖੇਤਾਂ ਦੇ ਤੁਹਾਨੂੰ ਕੁਝ ਦ੍ਰਿਸ਼ ਦਿਖਾਵਾਂਗੇ ਜਿੱਥੇ ਇਸ ਵਕਤ ਜਿਹੜੀ ਕਣਕ ਦੀ ਫਸਲ ਆ ਉਹ ਬੀਜੀ ਹੋਈ ਆ ਤੇ ਜਿਹੜਾ ਮੀਂਹ ਪੈ ਰਿਹਾ ਹੈ ਤਾਂ ਉਸ ਦਾ ਉਹਦੇ ਉੱਤੇ ਨੁਕਸਾਨ ਹੁੰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅ, ਇਹ ਇਹ ਤਸਵੀਰ ਅ, ਜਿਹੜੀ ਕਿਸਾਨੀ ਦੇ ਲਈ ਹੈਗੀ ਉਹ ਉਹਨੂੰ ਵਿਚਲਿਤ ਕਰ ਸਕਦੀ ਆ, ਕਿਉਂਕਿ ਇਹ ਨੁਕਸਾਨਦੇਹ ਤਸਵੀਰ ਹੋ ਸਕਦੀ ਹੈ। ਖੇਤਾਂ ਦੇ ਵਿੱਚ ਇਸ ਵਕਤ ਪਾਣੀ ਦੀ ਜਿਹੜੀ ਮਾਤਰਾ ਹੈ ਉਹ ਵੱਧ ਰਹੀ ਹੈ ਤੇ ਉੱਤੋਂ ਅ, ਜਿਹੜਾ ਫੋਰਕਾਸਟ ਆ, ਜਿਹੜਾ ਵੈਦਰ ਆ, ਉਸ ਦੇ ਵਿੱਚ ਅ, ਮੀਂਹ ਦੇ ਨਾਲ ਹੋਰ ਮੀਂਹ ਪੈਣ ਦੀ ਆਸ਼ੰਕਾ ਸਾਫ਼ ਤੌਰ ਤੇ ਲਿਖੀ ਹੋਈ ਤੇ ਜ਼ਾਹਰ ਕੀਤੀ ਗਈ ਹੈ। ਜੇਕਰ ਲਗਾਤਾਰ ਮੀਂਹ ਪੈਂਦਾ ਹੈ ਤਾਂ ਉਸ ਦੇ ਨਾਲ ਸਿੱਧਾ ਅਸਰ ਇਹ ਇਸ ਫਸਲ ਉੱਤੇ ਪਏਗਾ ਤੇ ਅਤੇ ਫਸਲ ਦੇ ਨੁਕਸਾਨ ਹੋਣ ਦਾ ਅ, ਜਿਹੜਾ ਖਦਸ਼ਾ ਹੈ ਉਹ ਜ਼ਿਮੀਂਦਾਰ ਅਤੇ ਕਿਸਾਨਾਂ ਨੂੰ ਲਗਾਤਾਰ ਬਣਿਆ ਰਹੇਗਾ, ਕਿਉਂਕਿ ਜੇਕਰ ਤੈਅ ਮਾਤਰਾ ਤੋਂ ਵੱਧ ਅ, ਪਾਣੀ ਖੇਤਾਂ ਦੇ ਵਿੱਚ ਆਵੇਗਾ ਤਾਂ ਉਸ ਦੀ ਜਿਹੜੀ ਸੁਕਾਈ ਹੋਵੇਗੀ ਅ, ਜਾਂ ਉਸ ਨੂੰ ਜਿਹੜਾ ਸੁਕਾਉਣਾ, ਉਸ ਨੂੰ ਡਰਾਈਨੈਸ ਹੋਵੇਗੀ, ਉਸ ਨੂੰ ਸਮਾਂ ਲੱਗੇਗਾ ਅਤੇ ਉਸ ਦੇ ਨਾਲ ਜਿਹੜੀ ਫਸਲ ਆ ਉਸ ਨੂੰ ਪੱਕਣ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਹੋਵੇਗੀ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਅ, ਜਿਹੜਾ ਦਾਣਾ ਹੈ ਉਸ ਦੇ ਉੱਤੇ ਵੀ ਜਦੋਂ ਫਸਲ ਪੱਕ ਜਾਂਦੀ, ਜਿਹੜਾ ਦਾਣਾ ਉਹਦਾ ਪ- ਅ, ਹੁੰਦਾ ਹੈ ਤਾਂ ਉਸ ਦੇ ਉੱਤੇ ਵੀ ਇਸ ਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਗਾ। ਜ਼ਿਆਦਾ ਪਾਣੀ ਦੇ ਨਾਲ ਅ, ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਫਸਲ ਕਈ ਵਾਰ ਗਿਰ ਵੀ ਜਾਂਦੀ ਹੈ। ਕਿਸਾਨ ਆਗੂ ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਅੰਗਰੇਜ਼ ਸਿੰਘ ਜੀ, ਪਿੰਡ ਬੂਟੇਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਹਾਂਜੀ, ਕੀ ਸਵਾਲ?
ਅ, ਕੀ ਅ, ਨੁਕਸਾਨ ਕੀ ਹੋਏਗਾ ਇਸ ਚੀਜ਼ ਦਾ? ਫਿਲਹਾਲ ਜਿਹੜਾ ਇਹ ਅ, ਲਗਾਤਾਰ ਬਾਰਿਸ਼ ਹੋ ਰਹੀ ਆ, ਕਣਕ ਦੀ ਫਸਲ ਇਸ ਵਕਤ ਲੱਗੀ ਹੋਈ ਆ, ਅ, ਹਾਲੇ ਸ਼ੁਰੂਆਤੀ ਸਟੇਜ ਦੇ ਉੱਤੇ ਅਸੀਂ ਉਹਨੂੰ ਕਹਿ ਸਕਦੇ ਹਾਂ, ਲੇਕਿਨ ਅ, ਪਾਣੀ ਦੀ ਮਾਤਰਾ ਵੱਧ ਰਹੀ ਆ, ਨੁਕਸਾਨ ਕੀ ਹੋਏਗਾ ਉਸ ਚੀਜ਼ ਦਾ?
ਵੇਖੋ ਚਾਹਲ ਸਾਹਿਬ, ਤੁਸੀਂ ਦੇਖਿਆ ਜੋ ਪਿਛਲੇ ਕੁਝ ਦਿਨਾਂ ਤੋਂ ਤੇਜ਼ ਬਾਰਿਸ਼ ਹੋ ਰਹੀ ਆ, ਗੜੇਮਾਰੀ ਬਹੁਤ ਤੇਜ਼ ਹੋ ਰਹੀ ਆ, ਇਹਦੇ ਨਾਲ ਤੁਸੀਂ ਦੇਖਿਆ ਜਿਹੜਾ ਕਣਕ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਖੜਾ, ਕਿਉਂਕਿ ਉੱਪਰੋਂ ਠੰਡ ਦਾ ਮੌਸਮ ਆ, ਕਿਉਂਕਿ ਪਾਣੀ ਜਿਹੜਾ ਇੰਨੀ ਜਲਦੀ ਸੁੱਕਣਾ ਨਹੀਂਗਾ। ਜੇ ਪਾਣੀ ਨਾ ਸੁੱਕੂਗਾ ਤੇ ਕਣਕ ਤੇ ਝਾੜ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਜਿਹੜਾ ਉਹਦੀ ਕਿਸਾਨ ਦੀ ਹਾਲਤ ਬਹੁਤ ਪਤਲੀ ਹੋ ਚੁੱਕੀ ਆ। ਪਿਛਲੇ ਦਿਨੀ ਤੁਸੀਂ ਵੇਖਿਆ ਮੰਡੀਆਂ ਦੇ ਵਿੱਚ ਕਿਸਾਨ ਕਿਸ ਤਰ੍ਹਾਂ ਰੁਲਿਆ, ਝੋਨੇ ਦੇ ਬਹੁਤ ਵੱਡੇ ਵੱਡੇ ਕੱਟ ਲੱਗੇ, ਕਿਸਾਨ ਨੂੰ ਬਹੁਤ ਨੁਕਸਾਨ ਜਿਹੜਾ ਝੱਲਣਾ ਪਿਆ ਪਿਛਲੇ ਦਿਨਾਂ ਦੇ ਵਿੱਚ ਵੀ, ਕਿਉਂਕਿ ਇੱਕ ਤਾਂ ਸਰਕਾਰ ਕਰੋਪ ਹੋਈ ਆ, ਇੱਕ ਜਿਹੜਾ ਆ ਮੌਸਮ ਦੀ ਜਿਹੜੀ ਤਬਦੀਲੀ ਦੇ ਕਾਰਨ, ਮੌਸਮ ਦੀ ਜਿਹੜੀ ਖਰਾਬੀ ਦੇ ਕਾਰਨ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਦਾ ਵੀ ਬਹੁਤ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਬੇਨਤੀ ਆ ਸਾਡੀ ਪੰਜਾਬ ਸਰਕਾਰ ਨੂੰ ਵੀ ਖਾਸ ਕਰਕੇ ਵੀ ਜਿਹੜਾ ਕਿਸਾਨਾਂ ਦੇ ਵੱਲ ਜੋ ਕਿਸਾਨਾਂ ਦੀ ਇੰਨੀ ਫਸਲ ਦੀ ਜਿਹੜੀ ਆ ਨੁਕਸਾਨ ਹੋ ਰਿਹਾ ਵਾ, ਕਣਕ ਦਾ ਜਿਹੜਾ ਨੁਕਸਾਨ ਹੋ ਰਿਹਾ, ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ। ਸਰਕਾਰ ਨੂੰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਵਾ। ਪਿਛਲੇ ਦਿਨਾਂ ਦੇ ਵਿੱਚ ਝੋਨੇ ਦੇ ਵਿੱਚ ਵੀ ਕਿਸਾਨਾਂ ਨੇ ਬਹੁਤ ਵੱਡਾ ਨੁਕਸਾਨ ਝੱਲਿਆ ਵਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਕਿਉਂਕਿ ਕਿਸਾਨ ਪਹਿਲਾਂ ਹੀ ਅੱਜ ਤੋਂ ਪਹਿਲਾਂ ਜੇ ਆਪਾਂ ਵੇਖੀਏ ਤੇ ਕਰਜ਼ੇ ਕਾਰਨ ਸੱਤ ਸੌ ਤੋਂ ਪਲੱਸ ਜਿਹੜਾ ਕਿਸਾਨ ਖੁਦਕੁਸ਼ੀਆਂ ਕਰ ਚੁੱਕਾ ਵਾ, ਕਿਉਂਕਿ ਇਹਦੇ ਵਿੱਚ ਸਰਕਾਰ ਦੀਆਂ ਬਹੁਤ ਵੱਡੀਆਂ ਨਾਕਾਮੀਆਂ ਰਹੀਆਂ ਵਾ, ਸਰਕਾਰ ਨੇ ਬਣਦੇ ਜਿਹੜੇ ਕਿਸਾਨਾਂ ਨੂੰ ਫਸਲਾਂ ਦੇ ਮੁੱਲ ਨਹੀਂ ਦਿੱਤੇ। ਇਸ ਕਰਕੇ ਬੇਨਤੀ ਹੈ ਮੇਰੀ ਪੰਜਾਬ ਸਰਕਾਰ ਨੂੰ ਖਾਸ ਕਰਕੇ ਵੀ ਜਿਹੜਾ ਮੌਸਮ ਦੀ ਤਬਦੀਲੀ ਦੇ ਕਾਰਨ ਕਣਕ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਣ ਦੀ ਸੰਭਾਵਨਾ ਨਹੀਂ ਗੀ, ਹੋਊਗਾ, ਪੱਕਾ ਹੋਊਗਾ, ਕਿਉਂਕਿ ਉੱਪਰੋਂ ਠੰਡ ਦਾ ਮੌਸਮ ਆ, ਕਣਕ ਦੇ ਵਿੱਚ ਜਿੰਨਾ ਪਾਣੀ ਖੜਾ ਵਾ ਇਹ ਪਾਣੀ ਸੁੱਕਣਾ ਨਹੀਂਗਾ। ਇਸ ਕਰਕੇ ਬੇਨਤੀ ਹੈ ਵੀ ਇਹ ਸਾਡੀ ਪੰਜਾਬ ਸਰਕਾਰ ਨੂੰ ਖਾਸ ਕਰਕੇ ਵੀ ਇਹ ਜਿਹੜਾ ਕਣਕ ਦੇ ਜਿਹੜਾ ਮੌ- ਕਣਕ ਦੇ ਜਿਹੜਾ ਬਹੁਤ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ, ਇਹਦੇ ਤੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਇਹਦਾ ਜਿਹੜਾ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਤੁਰੰਤ ਮੁਹੱਈਆ ਕਰਵਾਇਆ ਜਾਵੇ।
ਸੋ ਫਿਲਹਾਲ ਇੱਕ ਸਾਫ਼ ਜੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਕਿ ਜਿਹੜਾ ਇਸ ਵਕਤ ਅ, ਲਗਾਤਾਰ ਬਾਰਿਸ਼ ਦਾ ਅਸਰ ਆ, ਉਹ ਇਸ ਵਕਤ ਜਿਹੜੀ ਫਸਲ ਆ ਉਹਦੇ ਉੱਤੇ ਦਿਖਾਈ ਦੇਵੇਗਾ ਅਤੇ ਉਸਦੇ ਝਾੜ ਦੇ ਉੱਤੇ ਵੀ ਉਸਦਾ ਫਸਲ ਜਿਹੜਾ ਅ, ਫਰਕ ਪੈਂਦਾ ਹੋਇਆ ਦਿਖਾਈ ਦੇਵੇਗਾ। ਤੇ ਇਹਨਾਂ ਵੱਲੋਂ ਇਹ ਵੀ ਖਦਸ਼ਾ ਦਿੱਤਾ ਜਾ ਰਿਹਾ ਹੈ ਕਿ ਜੇਕਰ ਨੁਕਸਾਨ ਹੁੰਦਾ ਹੈ ਤੇ ਦੂਸਰੇ ਪਾਸੇ ਅ, ਸਰਕਾਰ ਤੋਂ ਅਪੀਲ ਵੀ ਕੀਤੀ ਜਾਂਦੀ ਹੈ ਕਿ ਜੇਕਰ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਭਰਪਾਈ ਸਰਕਾਰ ਵੱਲੋਂ ਕੀਤੀ ਜਾਵੇ। ਸਹਿਯੋਗੀ ਅਜੇ ਦੇ ਨਾਲ ਮੈਂ ਮਨਪ੍ਰੀਤ ਚਾਹਲ, ਖਨੌਰੀ ਤੋਂ News18 Punjab ਦੇ ਲਈ।